ਜਿਹੜੇ ਸਰਕਾਰ ਦੇ ਵਿੱਚ ਆਨੰਦ ਮਾਣ ਰਹੇ ਨੇ, ਜਿਨ੍ਹਾਂ ਨੂੰ ਲਾਭ ਪਦ ਮਿਲੇ ਹੋਏ ਹੈਗੇ ਆ, ਜਦੋਂ ਕੋਈ ਗੱਲ ਕਰਦਾ ਸਰਕਾਰ ਦੇ ਵਿੱਚ ਵੀ ਇਹ ਮਾੜਾ ਹੋ ਰਿਹਾ, ਉਹਨਾਂ ਨੂੰ ਐਂ ਲੱਗਦਾ ਵੀ ਸਾਡੇ ਢਿੱਡ ਤੇ ਕੋਈ ਲੱਤ ਮਾਰ ਰਿਹਾ ਹੈਗਾ। ਬਾਦਲ ਪਰਿਵਾਰ, ਮਜੀਠੀਆ ਪਰਿਵਾਰ ਦੇ ਭ੍ਰਿਸ਼ਟਾਚਾਰ ਬਾਰੇ ਦੁਨੀਆ ਭਰ ਦੇ ਲੋਕ ਜਾਣੂ ਨੇ। ਅਕਾਲੀ ਦਲ ਨੂੰ ਲੋਕ ਚਾਹੁੰਦੇ ਨਹੀਂ ਹੈਗੇ, ਲੋਕਾਂ ਦੇ ਮਨਾਂ ਦੇ ਵਿੱਚ ਗੁੱਸਾ ਹੈਗਾ। ਅਸੀਂ ਵੀ ਗੁਨਾਹਗਾਰ ਹਾਂ, ਸਾਨੂੰ ਇਸ ਚੀਜ਼ ਦਾ ਪਛਤਾਵਾ ਰਹੇ। ਪੰਜਾਬ ਦੇ ਵਿੱਚ ਅਕਾਲੀ ਭਾਜਪਾ ਗਠਬੰਧਨ ਟੁੱਟਿਆ ਤਾਂ ਸੂਬਾ ਅਸ਼ਾਂਤ ਹੋ ਜਾਊਗਾ, ਬਿਲਕੁਲ ਝੂਠੀ ਗੱਲ ਆ। ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨਿਰੋਲ ਬਹੁਮਤ ਨਾਲ ਆ ਸਕਦੀ ਹੈਗੀ ਆ। ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਮੂਹਰੇ ਲਿਆਂਦਾ ਜਾਵੇ। ਜੇ ਅਸੀਂ ਅਕਾਲੀ ਦਲ ਦੇ ਨਾਲ ਇਲੈਕਸ਼ਨ ਲੜੇ ਤਾਂ ਇੱਥੇ ਆਪ ਦੀ ਸਰਕਾਰ ਬਣੂਗੀ, ਉਹਨੂੰ ਕੋਈ ਰੋਕ ਨਹੀਂ ਸਕਦਾ।
ਬੀਜੇਪੀ ਕਿਸਾਨ ਮੋਰਚਾ ਦੇ ਕੌਮੀ ਸਕੱਤਰ ਸੁਖਮਿੰਦਰਪਾਲ ਸਿੰਘ ਗਰੇਵਾਲ ਦਾ ਭਾਈਵਾਲ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੇ ਤਿੱਖਾ ਹਮਲਾ। ਪੂਰਾ ਇੰਟਰਵਿਊ ABP ਸਾਂਝਾ ਤੇ ਅੱਜ ਸ਼ਾਮ 7:30 ਵਜੇ।